ਬੰਦ ਕਰੋ ਬੰਦ ਕਰੋ ਬੰਦ ਕਰੋ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਮੁਲਾਕਾਤ ਕਰਨਾ ਹੈ ਜੀ ਮੁਲਾਕਾਤ ਦੀ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਨਿਯਮਾਂ ਦੇ ਮੁਤਾਬਕ ਮੁਲਾਕਾਤ ਅਸੀਂ ਕਰ ਲਈ ਸਾਂਦੇ ਸੁੱਚਾ ਸਿੰਘ ਲੰਕਾ ਨੇ ਪੁਲਸ ਨੂੰ ਸੁਣਾਈਆਂ ਖਰੀਆਂ ਖਰੀਆਂ ਕਿਹਾ ਸਾਡੀ ਸਰਕਾਰ ਆਉਣ ਤੇ ਅਸੀਂ ਵੀ ਬਦਲਾਂਗੇ ਰੂਲ ਅੱਜ ਗਰਦਾਸਪੁਰ ਤੋਂ ਜ਼ਿਲ੍ਹਾ ਅਕਾਲੀ ਜਥੇਦਾਰ ਅਤੇ ਸਾਬਕਾ ਮੰਤਰੀ ਸੁਚਾਤ ਸਿੰਘ ਲੰਘਾ ਆਪਣੇ ਸਾਥੀਆਂ ਸਮੇਤ ਨਾਬਾ ਚੇਲ ਵਿਕਰਮ ਸਿੰਘ ਮਜੀਠੀਆ ਦੀ ਮੁਲਾਕਾਤ ਕਰਨ ਪਹੁੰਚੇ ਤਾਂ ਉਹਨਾਂ ਨੂੰ ਗੇਟ ਉੱਪਰ ਪੁਲਿਸ ਅਧਿਕਾਰੀ ਵੱਲੋਂ ਰੋਕ ਲਿਆ ਗਿਆ ਅਤੇ ਇਸ ਮੌਕੇ ਸੁਚਾਤ ਸਿੰਘ ਲੰਘਾ ਅਤੇ ਉਸਦੇ ਸਾਥੀਆਂ ਦੀ ਪੁਲਿਸ ਅਧਿਕਾਰੀ ਨਾਲ ਜੰਮ ਕੇ ਬਹਿਸਬਾਜੀ ਹੋਈ ਅਤੇ ਦੋਨਾਂ ਵਿੱਚ ਮੁਲਾਕਾਤ ਨੂੰ ਲੈ ਕੇ ਤਰਕਾਰ ਹੋ ਗਿਆ ਅਤੇ ਇਸ ਮੌਕੇ ਸੁਚਾਤ ਸਿੰਘ ਲੰਘਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਅੰਗਰੇਜ਼ਾਂ ਨੂੰ ਵੀ ਹਮਤ ਪਾ ਰਹੀ ਹੈ ਉਹਨਾਂ ਨੇ ਕਿਹਾ ਕਿ ਆਜ਼ਾਦ ਦੇਸ਼ ਵਿੱਚ ਹਰ ਇੱਕ ਨੂੰ ਮੁਲਾਕਾਤ ਕਰਨ ਦਾ ਅਧਿਕਾਰ ਹੈ ਪਰ ਸਿੰਘ ਮਜੀਠੀਆ ਦੀ ਮੁਲਾਕਾਤ ਕਰਨ ਤੋਂ ਰੁਕਿਆ ਜਾ ਰਿਹਾ ਹੈ ਤਾਂ ਜੋ ਅਕਾਲੀ ਦਲ ਨੂੰ ਦਬਾਇਆ ਜਾ ਸਕੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਆਉਣ ਤੇ ਸਾਰੇ ਰੂਪ ਬਦਲ ਦਿਆਂਗੇ ਸੁਣਾਉਂਦੇ ਹਾਂ ਤੁਹਾਨੂੰ ਦੋਹਾਂ ਵਿਚਾਲੇ ਕੀ ਕੁਝ ਵਾਪਰਿਆ ਪਰ ਪਰਿਵਾਰਕ ਮੈਂਬਰ ਤੇ ਵਕੀਲ ਜਿਹੜੇ ਨੇ ਉਹਨਾਂ ਦੇ ਕੋਰਟ ਕੇਸ ਲੜਦੇ ਨੇ ਉਹ ਹੀ ਮੁਲਾਕਾਤ ਕਰ ਸਕਦੇ। ਪਰ ਮੈਂ ਤੇ ਸਮਝਦਾ ਵਾਂ ਵੀ ਅੰਗਰੇਜ਼ ਦੇ ਵੇਲੇ ਵੀ ਮੁਲਾਕਾਤਾਂ ਹੁੰਦੀਆਂ ਰਹੀਆਂ, ਮੁਗਲਾਂ ਦੇ ਵੇਲੇ ਵੀ ਹੁੰਦੀਆਂ ਰਹੀਆਂ। ਇਹ ਤਾਂ ਦੇਸ਼ ਆਜ਼ਾਦ ਆ ਤੇ ਆਪਣੀ ਸਰਕਾਰ ਆ ਪੰਜਾਬ ਦੇ ਲੋਕਾਂ ਦੀ। ਨਹੀਂ ਮੁਲਾਕਾਤ ਹੁਣ ਵੀ ਹੋ ਰਹੀ ਆ ਜੇ ਦੇਖੋ ਤੁਹਾਡੇ ਸਾਹਮਣੇ ਮੁਲਾਕਾਤਾਂ ਪਰਿਵਾਰ ਕਰਕੇ ਨਿਕਲ ਰਹੇ। ਪਰ ਪਰ ਉਸ ਬੰਦੇ ਦਾ ਕੀ ਐ ਐਡਾ ਵਡਾ ਗੜਾ ਵਾ ਜਿਹੜਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਆ। ਔਰ ਮਨਿਸਟਰ ਵੀ ਰਿਹਾ ਵਾ। ਤੇ ਮੈਂ ਤਾਂ ਸਮਝਦਾ ਜਿਹੜੇ ਫਾਂਸੀ ਤੇ ਚੜੇ ਹੁੰਦੇ ਆ ਉਹਨਾਂ ਦੀਆਂ ਵੀ ਮੁਲਾਕਾਤਾਂ ਹੁੰਦੀਆਂ ਨੇ ਮੈਂ ਇੱਕ ਤਾਂ ਤੁਹਾਨੂੰ ਹੀ ਕਹਿ ਰਿਹਾ ਕਿ ਮੁਲਾਕਾਤ ਹੋ ਰਹੀ ਹੈ ਮੁਲਾਕਾਤ ਕਿਉਂ ਨਹੀਂ ਆਪਾਂ ਕਰਵਾ ਰਹੇ ਜਿਹੜੀ ਰੂਲਸ ਦੇ ਵਿੱਚ ਪਰਮਿਟ ਹੈ ਮੁਲਾਕਾਤ ਉਹ ਹੀ ਆਪਾਂ ਕਰਵਾ ਰਹੇ ਆ ਆਪਾਂ DNA ਹੀ ਨਹੀਂ ਕੀਤਾ ਬਹਿ ਕੇ ਨਾ ਕਾਨੂੰਨ ਜਿਹੜਾ ਵਾ ਇਹ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ ਕੋਈ ਵੱਖਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਕੋਈ ਬੰਦਾ ਵੀ ਜੇਲ੍ਹ 'ਚ ਹੁੰਦਾ ਵਾ ਤੇ ਉਹਨੂੰ ਘੱਟੋ-ਘੱਟ ਜੋ ਕਾਨੂੰਨ ਸਜ਼ਾ ਦੇਗਾ ਉਹ ਵੱਖਰੀ ਗੱਲ ਆ ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ ਅਸੀਂ ਆਜ਼ਾਦ ਦੇਸ਼ ਵਿੱਚ ਰਹਿਨੇ ਆ ਮੈਂ ਤੁਹਾਨੂੰ ਉਹੀ ਤਾਂ ਕਹਿ ਰਹੇ ਹਾਂ ਜੀ ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਆ ਜੀ ਜਿਹੜੇ ਪਰਿਵਾਰਕ ਮੈਂ ਪਰ ਹੁਣ ਸਾਨੂੰ ਰੋਕਿਆ ਹੋਇਆ ਆ ਅਸੀਂ ਸੋਡਰ ਸਾਹਿਬ ਅਸੀਂ ਤੁਹਾਨੂੰ ਬੇਨਤੀ ਕਰਨਿਆ ਕਿ ਸਾਡੀ ਮੁਲਾਕਾਤ ਕਰਾ ਦਿਓ ਅਸੀਂ ਸਿਰਫ ਦਰਸ਼ਨ ਹੀ ਕਰਨ ਨੇ ਤੇ ਫਤਿਹ ਬਲਾ ਕੇ ਚਲੇ ਜਾਣਾ ਮੁਲਾਕਾਤ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ ਉਹ ਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾਂ ਨਹੀਂ ਮੁਲਾਕਾਤ ਕਰ ਸਕਦੇ ਨੇ ਜੀ ਸਰ ਅਸੀਂ ਵੀ ਮੈਂਬਰ ਹੀ ਆ ਨਹੀਂ ਜੀ ਨਹੀਂ ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜੀ ਜਿਹੜੇ 10 ਮੈਂਬਰ ਪਰਿਵਾਰ ਕਾਲੀ ਦਲ ਤੇ ਇੱਕ ਪਰਿਵਾਰ ਹੀ ਹੈ ਉਹਨਾਂ ਦੇ ਦੇਖੋ ਜੀ ਉਹ ਇੱਕ ਸਭ ਤੋਂ ਵੱਡਾ ਪਰਿਵਾਰ ਮੈਂ ਮੈਂ ਨਹੀਂ ਕਰਨਾ ਚਾਹੁੰਦਾ ਉਹ ਇੱਕ ਆਈਡੀਓਲੋਜੀ ਹੈ ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ ਉਹ ਹੋ ਸਕਦਾ ਜੀ ਤੁਸੀਂ ਸਹੀ ਹੋ ਚਲੋ ਤੁਸੀਂ ਮਜਬੂਰ ਹੋ ਸਾਨੂੰ ਪਤਾ ਵਾ ਤੁਹਾਡੇ ਵੱਸ ਨਹੀਂ ਕੁਝ ਸਰ ਇਹ ਕੋਰਟ ਦੇ ਨੀਕ ਦਾ ਨਾ ਨਾ ਜੀ ਭਗਵੰਤ ਮਾਨ ਜੀ ਦੇ ਨਾ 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 ਪੰਜਾਬ ਪ੍ਰिजन ਰੂਲਸ ਨੇ ਭਰਾ ਮੇਰੇ ਇਹ 2016 ਦੇ ਵਿੱਚ 2013 ਦੇ ਵਿੱਚ ਐਮੈਂਡ ਹੋ ਕੇ 10 ਮੈਂਬਰ ਜਿਹੜੇ ਪਰਿਵਾਰਕ ਮੁਲਾਕਾਤ ਕਰ ਸਕਦੇ ਨੇ ਉਹਦੋਂ ਦੇ ਰੂਲ ਨੇ ਜੀ ਨਹੀਂ ਸਾਰਿਆਂ ਦੀਆਂ ਮੁਲਕਤ ਤਾਂ ਕੋਈ ਵੀ ਬੰਦਾ ਜਿਹੜਾ ਵਾ ਹੁਣ ਆਮ ਕੈਦੀਆਂ ਦੀਆਂ ਕੋਈ ਵੀ ਕਰਦਾ ਵਾ ਨਹੀਂ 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 ਕਰ ਸਕਦਾ ਜੀ ਨਹੀਂ ਕਰ ਸਕਦਾ ਮੈਂ ਕਿਸੇ ਦੀ ਨਹੀਂ ਕਰਾਈ ਹੈਗੀ ਤੁਸੀਂ ਨਹੀਂ ਕਰਾਉਂਦੇ ਅਸੀਂ ਤੇ ਜਾਣੇ ਆਪਣੀ ਜੇਲ੍ਹ ਕਿਹੜੀ ਜੇਲ੍ਹ ਤੁਸੀਂ ਕਈ ਕਰਦੇ ਸਾਰੇ ਵੀ ਜੇਲ੍ਹ ਨੇ ਸੱਚੇ ਵਿੱਚ ਸਾਰਿਆਂ ਦੇ ਹੁੰਦੇ ਨੇ ਮੈਂ ਤਾਂ ਮੈਂ ਤੁਹਾਨੂੰ ਇੱਕ ਸਿੰਪਲ ਜੀ ਗੱਲ ਕਰਦਾ ਐਸਾ ਕੋਈ ਰੂਲ ਨਹੀਂਗਾ ਕੈਨ ਦਾ ਜੋ ਮਰਜ਼ੀ ਕੀਤਾ ਜਾਵੇ ਮੈਂ ਇਸ ਤੇ ਕੋਈ ਕਮੈਂਡ ਨਹੀਂ ਕਰ ਸਕਦਾ ਜਿਹੜੀ ਗੱਲ ਹੈ ਚਲੋ ਅਸੀਂ ਰੂਲ ਬਦਲ ਦਿਆਂਗੇ ਜੀ ਜਦੋਂ ਸਾਡੀ ਸਰਕਾਰ ਆਏਗੀ ਕ ਰੂਲ ਬਦਲ ਦਿਆਂਗੇ ਜੀ ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ ਕਿਸੇ ਨੂੰ ਰੋਕ ਕੇ ਰੋਕਿਆ ਨਹੀਂ ਜਾਊਗਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਫੇਰ ਵੀ ਕਹਾਂ ਜੀ ਮੁਲਾਕਾਤ ਨਹੀਂ ਹੋਣੀ ਜੀ ਪੋਸੀਬਲ ਨਹੀਂ ਰੂਲਸ ਪਰਮਿਟ ਨਹੀਂ ਕਰਦੇ ਜਦੋਂ ਰੂਲਸ ਆਗੇ ਤੁਮੇ ਮੁਲਾਕਾਤ ਹਾਸਕੇ ਕਰਾਉਂਗੇ ਪਰ ਲੰਗਾਹ ਸਾਹਿਬ ਨੇ ਕਿਹਾ ਆਊਟ ਆਫ ਦਾ ਕੰਟਰੋਲ ਫਰਾ ਦੇ ਉਹ ਰਾਜ ਸਾਹਿਬ ਇਹਨਾਂ ਦੇ ਕੱਲਿਆਂ ਕਰਕੇ ਰਿਸਕ ਲੈਣੋ ਜੇ ਜੇਲ੍ਹ ਚ ਆਉਣਗੇ ਫਿਰ ਸੱਕ ਜਿਹਦੀ ਮਰਜ਼ੀ ਮੁਲਾਕਾਤ ਕਰਾ ਦੇ ਕੋਈ ਵੀ ਆਵੇ ਮੈਂ ਜੀ ਤੁਹਾਡੀ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਸਰਕਾਰ ਨਹੀਂ ਟਕੇਗੀ ਦੇਖੋ ਜੀ ਜਦੋਂ ਵੀ ਕਿਸੇ ਬੰਦੇ ਨੂੰ ਜਿੱਥੇ ਆਉਣਾ ਹੈ ਜਦੋਂ ਪ੍ਰਮਾਤਮਾ ਨੇ ਲਿਖਿਆ ਮੈਂ ਤਾਂ ਕੋਈ ਕਮੈਂਟ ਨਹੀਂ ਕਰ ਸਕਦਾ ਮੈਂ ਫੇਰ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੁਲਾਕਾਤ ਜਿਹੜੀ ਆਸੀਂ ਸਰਕਾਰ ਕੋਲੋਂ ਇਹ ਮੰਗ ਕਰਨੀਆਂ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲੀ ਕਰ ਦੇਣੀ ਚਾਹੀਦੀ ਹੈ ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ ਤੇ ਜੇ ਕਿਤੇ ਜਈ ਗੱਲ ਬਣ ਜਾਂਦੀ ਹੈ ਕੋਈ ਉਹਦੇ ਤੇ ਕੇਸ ਬਣ ਜਾਂਦਾ ਤੇ ਜਿਹੜੀ ਪਬਲਿਕ ਨੂੰ ਮਿਲਣਾ ਚਾਹੁੰਦੀ ਏ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਏ ਤੇ ਉਹ ਐਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਏ ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ ਆਪਣੇ ਮਿੱਤਰਾਂ ਦੀ ਜਿਹੜੀ ਹੈ ਮੁਲਾਕਾਤ ਕਰ ਸਕੇ ਮੈਂ ਇਹ ਸਮਝਦਾ ਕਿ ਅੱਜ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ ਜਦ ਕਿ ਦੇਸ਼ ਦੀ ਆਜ਼ਾਦੀ ਵਾਸਤੇ ਬੜੀਆਂ-ਬੜੀਆਂ ਕੁਰਬਾਨੀਆਂ ਨੇ ਸਿੱਖ ਕੌਮ ਦੀਆਂ 85 ਤੋਂ 87% ਸ਼ਹੀਦ ਹੋਣ ਵਾਲੇ ਲੋਕ ਜਿਹੜੇ ਨੇ ਉਹ ਸਿੱਖ ਕੌਮ ਦੇ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਈ ਸਰਕਾਰਾਂ ਬਣੀਆਂ ਨੇ ਲੇਕਿਨ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਪਈ ਕਿਸੇ ਦੀ ਮੁਲਾਕਾਤ ਹੀ ਨਾ ਕਰਨ ਦਿੱਤੀ ਜਾਵੇ ਅਸੀਂ ਕੋਈ ਮੁਲਾਕਾਤ ਉਹਨੂੰ ਦੇ ਨਹੀਂ ਸੀ ਆਉਣਾ ਸਿੱਖਾਂ ਵਿੱਚੋਂ ਦੀ ਸਿਰਫ ਉਹਦੇ ਦਰਸ਼ਨ ਕਰਨੇ ਸੀ ਆਪਣੇ ਲੀਡਰ ਦੇ ਤਾਂ ਕਿ ਉਹ ਮੁਸੀਬਤਾਂ ਦੇ ਨਾਲ ਦਲੇਰੀ ਨਾਲ ਨਜਿੱਠ ਸਕੇ ਤੇ ਸਾਨੂੰ ਰੋਕ ਦਿੱਤਾ ਤੇ ਅਸੀਂ ਮਹਿਸੂਸ ਕਰਨੇ ਆ ਕਿ ਅਸੀਂ ਗੁਲਾਮ ਦੇਸ਼ ਵਿੱਚ ਰਹੇ ਨੇ ਮੈਂ ਇਹ ਸਮਝਦਾ ਮਾਂ ਕਿ ਭਾਵੇਂ ਜਿੱਡਾ ਮਰਜ਼ੀ ਕੋਈ ਕਿਸ ਤਰ੍ਹਾਂ ਦਾ ਵੀ ਇਨਸਾਨ ਜੇਲ੍ਹ 'ਚ ਹੋਵੇ ਉਹਦੀ 10 ਦਿਨਾਂ ਬਾਅਦ ਹੀ ਮੁਲਾਕਾਤ ਕਰਨ ਦਾ ਕਾਨੂੰਨ ਹੋਵੇ 10 ਦਿਨਾਂ ਬਾਅਦ ਨਹੀਂ 15 ਦਿਨਾਂ ਬਾਅਦ ਹੀ ਕਰਨ ਵਾਲਾ ਹੋਵੇ ਇੱਕ ਦਿਨ ਜਿਹੜਾ ਵਾ ਦਿੱਤਾ ਜਾਵੇ ਜਦੋਂ ਹਰ ਇਨਸਾਨ ਜਿਹੜਾ ਵਾ ਉਹਦੀ ਜਿਹੜੀ ਇਹ ਮੁਲਾਕਾਤ ਕਰ ਸਕੇ ਅਸੀਂ ਇਹੋ ਜੇ ਕਾਨੂੰਨ ਜਿਹੜੇ ਇਹਨਾਂ ਨੂੰ ਬਦਲਾਂਗੇ ਤਾਂ ਕਿ ਕੋਈ ਵੀ ਬੰਦਾ ਜੇਲ੍ਹ ਚ ਆਏ ਕਿਸੇ ਵੀ ਪਾਰਟੀ ਦਾ ਆਵੇ ਉਹਦੇ ਵਰਕਰ ਉਹਦੇ ਲੀਡਰ ਉਹਦੇ ਜਿਹੜੇ ਸਾਥੀ ਨੇ ਉਹ ਉਹਦੀ ਪਰਿਵਾਰ ਜਿਹੜਾ ਵਾ ਉਹਦੀਆਂ ਮੁਬਾਰਕਤਾਂ ਗਿਆਨੀ ਹਰਪ੍ਰੀਤ ਸਿੰਘ ਤੇ ਬਿਆਨ ਸਾਹਮਣੇ ਆਇਆ ਵੀ ਉਹਨਾਂ ਨੇ ਜਿਵੇਂ ਛੱਡ ਕੇ ਰਾਜਨੀਤੀ ਚ ਕੁੱਦਣਾ ਕੀ ਲੱਗਦਾ ਵੀ ਕਿ ਕਿਤਨੇ ਕਿਤੇ ਡਾਊਨਫਾਲ ਹੈ ਮੈਂ ਸਮਝਣਾ ਉਹਦੀ ਬਦਕਿਸਮਤੀ ਜਿਸ ਤਾਕਤ ਤੇ ਉਹ ਬਰਾਜਮਾਨ ਸੀ ਸਾਰੀ ਸਿੱਖ ਓਮ ਦੁਨੀਆ ਦੇ ਕੋਨੇ-ਕੋਨੇ ਤੋਂ ਉਹਨੂੰ ਸਿਰ ਝਕਾਉਂਦੀ ਹੈ ਤੇ ਉਹਦੇ ਪੈਰਾਂ 'ਚ ਬੈੰਦੀ ਸੀ ਉਹਦਾ ਹੁਕਮ ਜਿਹੜਾ ਸੀਗਾ ਉਹ ਸਾਨੂੰ ਰੱਬ ਦਾ ਹੁਕਮ ਸੀ ਜਦੋਂ ਏਡੀ ਵੱਡੀ ਪਦਵੀ ਤੇ ਕੋਈ ਇਨਸਾਨ ਪਹੁੰਚਦਾ ਤੇ ਰੱਬ ਦੀ ਅশীরਵਾਦ ਤੋਂ ਬਿਗੇਰ ਨਹੀਂ ਪਹੁੰਚਦਾ ਤੇ ਜਦੋਂ ਲੱਥਦਾ ਵਾ ਉਦੋਂ ਵੀ ਰੱਬ ਲਾਉਂਦਾ ਬੰਦਾ ਨਹੀਂ ਕੋਈ ਜੰਮਿਆ ਕਿਸੇ ਨੂੰ ਏਡੀ ਵੱਡੀ ਪਦਵੀ ਤੋਂ ਲਾਉਣ ਵਾਲਾ ਤੇ ਉਹਨੇ ਬਿਆਨ ਦਿੱਤਾ ਕਿ ਸਖਬੀਰ ਹੁਣ ਮੇਰੇ ਥੱਲੇ ਆ ਗਿਆ ਵਾ ਮੈਂ ਸਮਝਣਾ ਉਹ ਥੱਲੇ ਨਹੀਂ ਆਇਆ ਤੇਰੀ ਮੱਤ ਮਾਰੀ ਗਈ ਹੈ ਤੂੰ ਥੱਲੇ ਆ ਗਿਆ ਵਾ ਕਿ ਬਰਾਬਰ ਆਣ ਕੇ ਬਹਿ ਗਿਆ ਵਾ ਮੀਨੇ ਭੇੜਨਾ ਮੈਂ ਜਨਾਨੀਆਂ ਵਾਲੇ ਤੇ ਐਸੀਆਂ ਗੱਲਾਂ ਕਰਨਾ ਜਿਹੜਾ ਅਕਲ ਵਾਲਾ ਇਨਸਾਨ ਨਹੀਂ ਕਰ ਸਕਦਾ ਕਦੇ ਕਿਸੇ ਦੇ ਘਰ ਤੇ ਕਬਜ਼ਾ ਕੀਤਾ ਜਾ ਸਕਦਾ ਕਾਲੀ ਦਲ ਦਾ ਘਰ ਆ ਸਾਡਾ ਦਫ਼ਤਰ ਕਾਲੀ ਦਲ ਦਾ ਨਿਸ਼ਾਨ ਜਿਹੜਾ ਸਾਡੀ ਸਿੱਖ ਕੌਮ ਦੀ ਆਮ ਤੇ ਸ਼ਾਨ ਹੈ ਇਹੋ ਜੀਆਂ ਗੱਲਾਂ ਕਰਨੀਆਂ ਮੈਂ ਕਾਲੀ ਦਲ ਤੇ ਵੀ ਕਬਜ਼ਾ ਕਰਾਂਗਾ ਮੈਂ ਦਫ਼ਤਰ ਤੇ ਵੀ ਕਬਜ਼ਾ ਕਰਾਂਗਾ ਮੈਂ ਸੁਖਬੀਰ ਬਾਦਤ ਦਾ ਜੇ ਕਰ ਦਿਆਂਗਾ ਉਹ ਕਰ ਦਿਆਂਗਾ ਜਦੋਂ ਏਡੀ ਵੱਡੀ ਪਦਵੀ ਤੇ ਬੈਠ ਕੇ ਤੂੰ ਇੱਕ ਕੌਮ ਦੇ ਚੁਣੇ ਹੋਏ ਪ੍ਰਧਾਨ ਦੀ ਲਿਆਕਤ ਵੱਲ ਵੇਖ ਕੇ ਉਥੋਂ ਜਿਸ ਤੱਕ ਤੇ ਤੂੰ ਸੀ ਤੇਰੇ ਲਫ਼ਜ਼ ਮਲਮ ਪੱਟੀ ਕਰਨ ਵਾਲੇ ਹੋਣ ਚਾਹੀਦੇ ਨੇ ਲੇਕਿਨ ਤੇਰੇ ਲਫ਼ਜ਼ ਜਿਹੜੇ ਸੀਗੇ ਕਾਲ ਤਖਤ ਦੇ ਜਥੇਦਾਰ ਸਹਿਬਾਨਾਂ ਵਾਲੇ ਨਹੀਂ ਸੀ ਓਏ ਸੁਖਬੀਰ ਇੱਕ ਕਦਮ ਅੱਗਿਆ ਓ ਸੁਖਬੀਰ ਇੱਕ ਕਦਮ ਹੋ ਰਾ ਇਹਦੇ ਨਾਲ ਕੋਈ ਹੈ ਮੈਂ ਸਮਨਾ ਇਕਾਲ ਤਖਤ ਦੇ ਜਥੇਦਾਰ ਦੇ ਲਫ਼ਜ਼ ਨਹੀਂ ਸੀ ਇਹ ਲਫ਼ਜ਼ ਪਤਾ ਨਹੀਂ ਕਿੱਥੋਂ ਆਏ ਘੜੇ ਕਢਾਏ ਔਰ ਜਦੋਂ ਇਹ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ ਸਭ ਕੁਝ ਉਹਨੇ ਝੋਲੀ ਚ ਪਵਾ ਲਿਆ ਹੁਕਮ ਮੰਨ ਕੇ ਬਰਸ਼ਾ ਫੜ ਕੇ ਬੈਠਾ ਸੀ ਤੇ ਇਹ ਜਿਹੜੀ ਗੋਲੀ ਇੱਕ ਮਰਵਾਈ ਗਈ ਹੈ ਮੇਰੇ ਹਲਕੇ ਦਾ ਬੰਦਾ ਰਹਿਣ ਵਾਲਾ ਵਾ ਉਹ ਤਾਂ ਦੁੱਖੇ ਦੁੱਖ ਵਾਲੀ ਗੱਲ ਹੈ ਕਿ ਸਰਕਾਰ ਬਿਲਕੁਲ ਅੰਨੀ ਦੇ ਬੋਲੀ ਹੋ ਚੁੱਕੀ ਹੈ ਸਰਕਾਰ ਸਾਰੇ ਹੀ ਨਾਪ ਡੰਡ ਜਿਹੜੇ ਨੇ ਉਹਨਾਂ ਨੂੰ ਖਤਮ ਕਰ ਰਹੀ ਹੈ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਸਾਡੇ ਉਹ ਉਹਨਾਂ ਦੇ ਨਾਲ ਰਜਿਸਟਰ ਰਹੇ ਨੇ ਹੋਰ ਲੀਡਰ ਨਾਲ ਰਹੇ ਨੇ ਤੇ ਉਹਨਾਂ ਨੂੰ ਮਿਲਣ ਦਾ ਮੌਕਾ ਦੇਣਾ ਚਾਹੀਦਾ ਤੇ ਅੱਜ ਫੇਰ ਨਿਰਾਸ਼ਾ ਲੈ ਕੇ ਵਾਪਸ ਮੁੜੇ ਹਨ ਤੇ ਸਾਡੇ ਸੀਨੀਅਰ ਲੀਡਰ ਸਤਿ ਸਚਿਆ ਸਿੰਘ ਲਗਾ ਸਭ ਆਏ ਸੀ ਉਹਨਾਂ ਨੂੰ ਵੀ ਨਿਰਾਸ਼ਾ ਪੱਲੇ ਪਈ ਹੈ ਤੇ ਇਥੋਂ ਵਾਪਸ ਜਾ ਰਹੇ ਹਨ ਪਰ ਬਹੁਤ ਦੁੱਖ ਹੋ ਰਿਹਾ ਅਫਸੋਸ ਹੈ ਇਹ ਸਰਕਾਰਾਂ ਜਿਆਦਾ ਜਿਆਦਾ ਚੱਲੀ ਰਹਿਣੀ ਹੁੰਦੀ ਹੈ ਸਰਕਾਰਾਂ ਬਦਲਦੀਆਂ ਰਹਿੰਦੀਆਂ